ਇੱਕ ਉਹ ਹੈ ਜਿਹੜੇ ਕਹਿੰਦੇ ਕੋਈ ਨਹੀਂ ਦਸ ਗਿਆਰਾਂ ਵਜੇ ਨਹਾ ਲਾਂਗੇ, ਮਾਫ ਕਰਿਓ। ਇੱਕ ਭੈਣੋ ਤੁਸੀਂ ਉਹ ਜਿਹਨੇ ਸਵੇਰੇ ਉੱਠ ਕੇ ਪਹਿਲਾਂ ਇਸ਼ਨਾਨ ਕਰਕੇ ਜਪਜੀ ਸਾਹਿਬ ਪੜ੍ਹਿਆ, ਗੁਰੂ ਦਾ ਨਾਮ ਜਪਿਆ, ਘਰ ਵਿੱਚ ਧੂਪ ਬੱਤੀ ਅਗਰਬੱਤੀ ਕੀਤੀ, ਫਿਰ ਰਸੋਈ ਸ਼ੁਰੂ ਕੀਤੀ। ਇੱਕ ਉਹ ਵੀ ਭੈਣਾਂ ਨੇ ਜਿਹੜੀਆਂ ਸਾਰਾ ਬਿਨਾਂ ਇਸ਼ਨਾਨ ਕੀਤਿਆਂ ਰਸੋਈ ਵੀ ਚੱਲ ਗਈ, ਕੱਪੜੇ ਬਾਰਾਂ ਬਾਰਾਂ ਵਜੇ ਤੱਕ ਜਾ ਕੇ ਦਲਿੱਦਰ ਫੈਲਿਆ, ਨਹਾਉਣਾ ਹੀ ਨਹੀਂ, ਬਾਰਾਂ ਬਾਰਾਂ ਵਜੇ ਤੱਕ ਇਸ਼ਨਾਨ ਨਹੀਂ ਕਰਨਾ। ਉਹ ਤੁਹਾਡੇ ਨਾਲੋਂ ਚੰਗੇ ਨਹੀਂ। ਗੁਰੂ ਦੀ ਮਰਿਆਦਾ 'ਚ ਰਹਿਣਾ, ਰਹਿਤ ਵਿੱਚ ਰਹਿਣਾ, ਰਹਿਤ ਦੀ ਭੱਠੀ ਵਿੱਚ ਪੱਕਿਆ ਕੀਮਤ ਵੱਧਦੀ। ਇਹਨੂੰ ਫਿਰ ਮਹਾਰਾਜ ਕਹਿੰਦੇ ਉਦਮ ਕਰੇ ਭਲਕੇ ਪਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਹਾਵੇ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਫਿਰ ਪਤਾ ਕੀ ਕਿੰਨੀ ਕੀਮਤ ਵਧਣੀ? ਕਹਿੰਦੇ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਇੱਕ ਦਿਨ ਕੀਮਤ ਇੰਨੀ ਵੱਧ ਜਾਣੀ, ਲੋਕਾਂ ਨੇ ਕਹਿਣਾ, ਲੋਕਾਂ ਨੇ ਮੰਗਣੀ ਹੈ ਚਰਨ ਧੂੜ। ਸੋ ਗੁਰ ਸਿੱਖ ਗੁਰੂ ਮਨ ਭਾਵੈ, ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪੈ। ਤੁਹਾਡੀ ਚਰਨ ਧੂੜ ਮੰਗਣ ਲੱਗ ਜਾਏਗੀ ਤੁਹਾਨੂੰ। ਉਹਨੂੰ ਮਹਾਰਾਜ ਕਹਿਣਗੇ ਗੁਰ ਸਿੱਖੀ ਭਾਣਾ ਮੰਨੇ, ਗੁਰੂ ਦਾ ਭਾਣਾ ਮੰਨਿਆ ਸਿੱਖ ਨੇ, ਮਰਿਆਦਾ 'ਚ ਰਿਹਾ, ਰਹਿਤ ਵਿੱਚ ਰਿਹਾ, ਦੁਨੀਆ ਵਾਂਗ ਐਸ਼ਾਂ ਪ੍ਰਸਤਾਂ ਉਹ ਚੀਜ਼ਾਂ ਛੱਡਤੀਆਂ। ਫਿਰ ਮਿਲਿਆ ਕੀ? ਗੁਰ ਸਿੱਖੀ ਭਾਣਾ ਮੰਨਿਆ, ਗੁਰ ਪੂਰਾ ਪਾਰ ਲੰਘਾਏ, ਗੁਰ ਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਗਤ ਪਾਏ। ਭਾਈ ਫਿਰ ਉਹਨਾਂ ਨੂੰ ਇੰਨੀ ਵਡਿਆਈ ਮਿਲ ਗਈ ਕਿ ਉਹਨਾਂ ਦੀ ਸੰਗਤ ਕਰਕੇ ਪਾਪੀਆਂ ਦਾ ਵੀ ਉਧਾਰ, ਤੁਹਾਡੀ ਕੀਮਤ ਵੱਧ ਜਾਏਗੀ। ਮਾਫ ਕਰਿਓ, ਮੈਂ ਇੱਕ ਦਿਨ ਇੱਕ ਕਥਾ ਸੁਣਾਈ। ਦੋ ਸਕੇ ਭਰਾਵਾਂ ਨੂੰ ਅਠਾਰਾਂ ਅਠਾਰਾਂ ਵੀਹ ਵੀਹ ਕਿੱਲੇ ਜ਼ਮੀਨ ਵੰਡ ਵਿੱਚ ਆ ਗਈ, ਇੱਕ ਇੱਕ ਲੜਕਾ। ਛੋਟੇ ਭਰਾ ਦਾ ਮਨ ਬਣ ਗਿਆ ਅੰਮ੍ਰਿਤ ਛਕਣ ਦਾ। ਉਹਦੇ ਤੇ ਉਹਦੇ ਘਰ ਵਾਲੀ ਸਿੰਘਣੀ ਨੇ ਦੋਵਾਂ ਨੇ ਮਨ ਬਣਾਇਆ। ਤੇ ਜਦੋਂ ਉਹਨੇ ਗੁਰਦੁਆਰੇ ਬਾਬਾ ਜੀ ਤੋਂ ਪੁੱਛਿਆ, ਉਹਨੇ ਕਿਹਾ ਭਾਈ ਇਕੱਲਿਆਂ ਕਿਉਂ ਛਕਣਾ, ਬੱਚੇ ਨੂੰ ਵੀ ਛਕਾਓ ਨਾਲ। ਕਹਿੰਦੇ ਜੀ ਬੱਚਾ ਜੇ ਛੋਟਾ ਹੈ। ਕਹਿੰਦੇ ਭਾਈ ਕਿੰਨਾ ਕੁ ਛੋਟਾ ਹੈ? ਕਹਿੰਦੇ ਜੀ ਸੱਤਵੀਂ ਅੱਠਵੀਂ 'ਚ ਪੜ੍ਹਦਾ ਹੈ। ਕਹਿੰਦੇ ਫਿਰ ਛੋਟਾ ਥੋੜ੍ਹੀ ਹੈ, ਸੱਤਵੀਂ ਅੱਠਵੀਂ 'ਚ ਪੜ੍ਹਦਾ, ਬਾਰਾਂ ਚੌਦਾਂ ਸਾਲ ਦਾ ਹੈ। ਭਾਈ ਗੁਰੂ ਦੇ ਲਾਲ।